ਸਭ ਤੋਂ ਪਹਿਲਾਂ ਤਾਂ ਮੈਂ ਸੁਰਜੀਤ ਪਾਤਰ ਹੋਰਾਂ ਦੀ ਯਾਦ ਦੇ ਵਿੱਚ ਕੀਤੇ ਜਾਣ ਵਾਲੇ ਇਸ ਇੱਕ ਰੋਜ਼ਾ ਸੈਮੀਨਾਰ ਤੇ ਨਾਟਕ ਦੇ ਮੰਚਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਮਸ਼ਕੂਰ ਵੀ ਹਾਂ ਤੇ ਹਾਰਦਿਕ ਤੌਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਵੀ ਕਰਦਾ ਹਾਂ। ਪਿਛਲੇ ਦਿਨਾਂ 'ਚ ਪੰਜਾਬੀ ਸਾਹਿਤ ਦੇ ਨਾਲ ਸੰਬੰਧਿਤ ਤਿੰਨ ਅਜਿਹੀਆਂ ਸ਼ਖਸੀਅਤਾਂ, ਡਾਕਟਰ ਸੁਰਜੀਤ ਪਾਤਰ, ਡਾਕਟਰ ਮੋਹਨਜੀਤ ਤੇ ਕਥਾਕਾਰ Sukhjit ਹੋਰਾਂ ਦਾ ਇੱਕ ਤੋਂ ਬਾਅਦ ਇੱਕ ਸਾਡੇ ਚੋਂ ਤੁਰ ਜਾਣਾ ਜਿਹੜਾ, ਉਹ ਬਹੁਤ ਦੁਖਦਾਈ ਤੇ ਨਾ ਸਹਿਣਯੋਗ ਸਦਮੇ ਵਰਗੀ ਘਟਨਾ ਸਾਡੇ ਸਾਰਿਆਂ ਲਈ ਸੀ। ਔਰ ਜਦੋਂ ਅਸੀਂ ਇਸ ਅਕੈਡਮੀ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤੇ ਅਸੀਂ ਇਸ ਗੱਲ ਨੂੰ ਬਹੁਤ ਹੀ ਪਹਿਲ ਦੇ ਆਧਾਰ ਦੇ ਉੱਤੇ ਸਮਝਿਆ ਵੀ ਤੇ ਕੋਸ਼ਿਸ਼ ਵੀ ਕੀਤੀ ਕਿ ਇਹ ਤਿੰਨ ਅਜਿਹੀਆਂ ਸ਼ਖਸੀਅਤਾਂ ਸਨ ਜਿਨ੍ਹਾਂ ਦਾ ਆਪਣੇ ਆਪਣੇ ਖੇਤਰ 'ਚ ਬਹੁਤ ਵੱਡਾ ਯੋਗਦਾਨ ਆ ਤੇ ਉਹਨਾਂ ਦੇ ਇਸ ਯੋਗਦਾਨ ਨੂੰ ਸਿਜਦਾ ਕਰਨ ਲਈ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪੰਜਾਬੀ ਸਾਹਿਤ ਅਕੈਡਮੀ ਨੇ ਤਿੰਨ ਇੱਕ ਰੋਜ਼ਾ ਜਿਹੜੇ ਸੈਮੀਨਾਰ ਨੇ, ਉਹਨਾਂ ਦਾ ਆਯੋਜਨ ਕੀਤਾ। ਉਸ ਸੈਮੀਨਾਰ ਦਾ ਜਿਹੜਾ ਲੜੀ ਦਾ ਪਹਿਲਾ ਹਿੱਸਾ, ਉਹ ਸੁਰਜੀਤ ਪਾਤਰ ਹੋਰਾਂ ਦੀ ਸ਼ਖਸੀਅਤ ਤੇ ਸਿਰਜਣਾ ਦੇ ਉੱਪਰ ਕੇਂਦਰਿਤ ਆ। ਇਸੇ ਤਰ੍ਹਾਂ ਅਸੀਂ 26 ਤਾਰੀਖ ਨੂੰ ਪਟਿਆਲੇ ਡਾਕਟਰ ਮੋਹਨਜੀਤ ਹੋਰਾਂ ਦੇ ਉੱਤੇ ਇਸੇ ਤਰ੍ਹਾਂ ਦਾ ਇੱਕ ਰੋਜ਼ ਦਾ ਸੈਮੀਨਾਰ ਕਰਾਂਗੇ ਔਰ 21 ਸਤੰਬਰ ਨੂੰ ਅਸੀਂ ਗੌਰਮੈਂਟ ਕਾਲਜ ਮਾਛੀਵਾੜਾ ਦੇ ਵਿੱਚ Sukhjit ਹੋਰਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਸਾਹਿਤ ਸਿਰਜਣਾ ਦੇ ਉੱਤੇ ਇੱਕ ਰੋਜ਼ਾ ਸੈਮੀਨਾਰ ਆ ਜਿਹੜਾ ਉਹ ਕਰਨ ਜਾ ਰਹੇ ਹਾਂ। ਔਰ ਪਾਤਰ ਸਾਹਿਬ ਬਾਰੇ ਵੈਸੇ ਤਾਂ ਜਿੰਨੀਆਂ ਵੀ ਗੱਲਾਂ ਕੀਤੀਆਂ ਜਾਣ, ਓਨੀਆਂ ਹੀ ਥੋੜ੍ਹੀਆਂ ਨੇ। ਔਰ ਪਾਤਰ ਸਾਹਿਬ ਸਿਰਫ ਸ਼ਾਇਰ ਹੀ ਨਹੀਂ ਸਨ, ਇਸ ਅਕੈਡਮੀ ਦੇ ਵੀ 6 ਸਾਲ ਉਹ ਪ੍ਰਧਾਨ ਰਹੇ। ਔਰ ਇਸ ਤੋਂ ਬਿਨਾਂ ਪਾਤਰ ਸਾਹਿਬ ਇੱਕ ਅਜਿਹੀ ਸ਼ਖਸੀਅਤ ਸਨ ਜੋ ਆਮ ਲੋਕਾਂ ਦੇ ਵਿੱਚ ਵਿਚਰਨ ਵਾਲੀ ਸੀ।
ਔਰ ਇਸ ਕਰਕੇ ਜਿੰਨੇ ਅਸੀਂ ਇੱਥੇ ਬੈਠੇ ਹਾਂ, ਸ਼ਾਇਦ ਹੀ ਕੋਈ ਅਜਿਹਾ ਹੋਵੇ ਜਿਸ ਦੇ ਨਾਲ ਪਾਤਰ ਸਾਹਿਬ ਦਾ ਆਪਣੀ ਤਰ੍ਹਾਂ ਦਾ ਸੰਬੰਧ ਨਾ ਹੋਵੇ ਤੇ ਹਰ ਇੱਕ ਕੋਲ ਪਾਤਰ ਹੋਰਾਂ ਦੇ ਨਾਲ ਸੰਬੰਧਿਤ ਆਪਣੀਆਂ ਯਾਦਾਂ ਨਾ ਹੋਣ, ਸ਼ਾਇਦ ਹੀ ਅਜਿਹਾ ਕੋਈ ਹੋਵੇ। ਔਰ ਪਾਤਰ ਸਾਹਿਬ ਦੀ ਕਵਿਤਾ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪਾਤਰ ਸਾਹਿਬ ਬਾਰੇ ਹੋ ਵੀ ਚੁੱਕੀਆਂ, ਅੱਜ ਵੀ ਹੋਣਗੀਆਂ ਔਰ ਆਉਣ ਵਾਲੇ ਸਮੇਂ ਵਿੱਚ ਵੀ ਹੁੰਦੀਆਂ ਰਹਿਣਗੀਆਂ। ਕਿਉਂ? ਕਿਉਂਕਿ ਕੁਝ ਸਾਡੇ ਸ਼ਾਇਰ, ਸਾਡੇ ਸਾਹਿਤਕਾਰ ਅਜਿਹੇ ਆ ਕਿ ਇੱਕ ਸਮੇਂ 'ਚ ਤਾਂ ਵਿਚਰ ਰਹੇ ਹੁੰਦੇ ਆ, ਪਰ ਆਪਣੇ ਸਮਿਆਂ ਤੋਂ ਪਾਰ ਹੁੰਦੇ ਆ। ਤੇ ਪਾਤਰ ਸਾਹਿਬ ਵੀ ਸਾਡੀਆਂ ਚੁਣਿੰਦਾ ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਇੱਕ ਨੇ, ਸ਼ਖਸੀਅਤ ਨੇ ਜਿਹੜੇ ਆਪਣੇ ਸਮੇਂ 'ਚ ਰਹਿੰਦਿਆਂ ਹੋਇਆਂ ਵੀ ਆਪਣੇ ਸਮੇਂ ਤੋਂ ਪਾਰ ਨੇ। ਸੋ ਇਸ ਕਰਕੇ ਚਾਹੇ ਕਵਿਤਾ ਦੇ ਖੇਤਰ 'ਚ, ਗਜ਼ਲ ਦੇ ਖੇਤਰ 'ਚ, ਵਾਰਤਕ ਦੇ ਖੇਤਰ 'ਚ ਉਹਨਾਂ ਦੀ ਜੋ ਦੇਣ ਆ, ਅਸੀਂ ਉਸ ਦੇਣ ਨੂੰ ਸਾਰੇ ਨੂੰ ਧਿਆਨ 'ਚ ਰੱਖ ਕੇ ਕੋਸ਼ਿਸ਼ ਇਹ ਕੀਤੀ ਹੈ ਕਿ ਜਿੰਨਾ ਵੀ ਪਾਤਰ ਸਾਹਿਬ ਨੇ ਹੁਣ ਤੱਕ ਰਚਿਆ ਹੈ, ਉਸ ਦੇ ਉੱਪਰ ਜ਼ਰੂਰ ਚਰਚਾ ਕੀਤੀ ਜਾਵੇ। ਔਰ ਅਸੀਂ ਇਸ ਸਾਰੇ ਦਿਨ ਦੇ ਸੈਮੀਨਾਰ 'ਚ ਅਸੀਂ ਉਹਨਾਂ ਦੇ ਲਗਭਗ ਹਰ ਆਸਪੈਕਟ ਨੂੰ ਛੂਹਣ ਦਾ ਜਿਹੜਾ ਯਤਨ ਆ, ਉਹ ਕਰਾਂਗੇ। ਪਰ ਇਸੇ ਲੜੀ 'ਚ ਮੈਂ ਦੱਸਣਾ ਚਾਹੁੰਦਾ ਕਿ ਤਿੰਨੇ ਸ਼ਖਸੀਅਤਾਂ ਦੇ ਉੱਪਰ ਸੈਮੀਨਾਰ ਤੋਂ ਬਾਅਦ ਜੋ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੀ ਆਪਣੀ ਪਲੈਨਿੰਗ ਆ, ਉਸ ਪਲੈਨਿੰਗ ਦੇ ਵਿੱਚ ਅਸੀਂ ਇਹਨਾਂ ਤਿੰਨਾਂ ਸ਼ਖਸੀਅਤਾਂ ਦੇ ਉੱਪਰ ਕੇਂਦਰਿਤ ਆਉਣ ਵਾਲਾ ਜਿਹੜਾ ਪੰਜਾਬੀ ਦਾ ਆਲੋਚਨਾ, ਸਾਡੇ ਅਕੈਡਮੀ ਦਾ ਮੈਗਜ਼ੀਨ ਆਲੋਚਨਾ ਹੈ, ਉਸ ਦਾ ਵਿਸ਼ੇਸ਼ ਅੰਕ ਵੀ ਕੱਢਾਂਗੇ। ਔਰ ਇਹਨਾਂ ਖੋਜ ਪੱਤਰਾਂ ਤੋਂ ਬਿਨਾਂ ਕੁਝ ਖੋਜ ਪੱਤਰ ਹੋਰ ਸ਼ਾਮਲ ਕਰਕੇ ਤੇ ਸਾਹਿਤ ਅਕੈਡਮੀ ਵੱਲੋਂ ਤਿੰਨਾਂ ਸ਼ਖਸੀਅਤਾਂ ਦੇ ਉੱਪਰ ਇੱਕ ਸਿਮਰਤੀ ਗ੍ਰੰਥ ਵਰਗੀ ਕਿਤਾਬ ਆ ਜਿਹੜੀ, ਉਹ ਵੀ ਪ੍ਰਕਾਸ਼ਿਤ ਕਰਨ ਦਾ ਯਤਨ ਕਰਾਂਗੇ। ਪੰਜਾਬੀ ਸਾਹਿਤ ਅਕੈਡਮੀ ਦੀ ਹੁਣ ਆਉਣ ਵਾਲੇ ਸਮੇਂ ਦੀ ਜਿਹੜੀ ਪਲੈਨਿੰਗ ਆ, ਉਹ ਆ। ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਉੱਪਰ ਔਰ ਜਿਹੜੀਆਂ ਸ਼ਖਸੀਅਤਾਂ ਨੇ ਆਪਣਾ ਵਿਚਾਰ, ਆਪਣੀ ਚਰਚਾ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹਨਾਂ ਦਾ ਮੈਂ ਖਾਸ ਤੌਰ ਤੇ ਮਸ਼ਕੂਰ ਹਾਂ ਕਿ ਉਹਨਾਂ ਨੇ ਸਾਨੂੰ ਲਿਖਤੀ ਪਰਚੇ ਹੁਣ ਤੱਕ ਪਹੁੰਚਾ ਦਿੱਤੇ ਨੇ। ਔਰ ਤੁਹਾਡਾ ਸਾਰਿਆਂ ਦਾ ਦੂਰੋਂ ਦੂਰੋਂ ਆਉਣ ਤੇ ਸੈਮੀਨਾਰ ਦੇ ਵਿੱਚ ਮੈਂ ਹਾਰਦਿਕ ਤੌਰ ਤੇ ਸਵਾਗਤ ਕਰਦਾ ਔਰ ਅਗਲੀ ਕਾਰਵਾਈ ਡਾਕਟਰ ਗੁਰਇਕਬਾਲ ਸਿੰਘ ਹੋਰਾਂ ਨੂੰ ਚਲਾਉਣ ਦੀ ਬੇਨਤੀ ਕਰਦਾ। ਮੈਂ ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਉਹ ਇਹ ਆ ਕਿ ਸੈਮੀਨਾਰ ਹੋ ਰਿਹਾ, ਬਹੁਤ ਸਾਰੇ ਦੋਸਤ ਦੇਖਦੇ ਹੋਣਗੇ ਕਿ ਅਕੈਡਮੀ ਦਾ ਕੋਈ ਵੀ ਅਹੁਦੇਦਾਰ ਉੱਪਰ ਨਹੀਂ ਹੈ। ਅਸੀਂ ਇਸ ਵੀ ਪਿਰਤ ਨੂੰ ਬਦਲਣ ਲੱਗੇ ਹਾਂ ਕਿ ਜਿਹੜੀ ਚੀਜ਼ ਹੋਣੀ ਚਾਹੀਦੀ ਆ ਉਹੀ ਹੋਵੇ ਤੇ ਵਾਧੂ ਦਾ ਅਡੰਬਰ ਆ ਜਿਹੜਾ ਉਹ ਬੰਦ ਕੀਤਾ ਜਾਵੇ, ਔਰ ਅਸੀਂ ਇਸ ਸੈਮੀਨਾਰ ਤੋਂ ਉਹ ਅਡੰਬਰ ਵੀ ਵਾਧੂ ਦੇ ਜਿਹੜੇ ਆ ਉਹ ਬੰਦ ਕਰਨ ਲੱਗੇ ਹਾਂ। ਇਸ ਕਰਕੇ ਅਕੈਡਮੀ ਦੇ ਸਾਰੇ ਅਹੁਦੇਦਾਰ ਤੁਹਾਡੇ ਵਿੱਚ ਸ਼ਾਮਲ ਹੋਣਗੇ। ਬਹੁਤ ਬਹੁਤ ਸ਼ੁਕਰੀਆ।